ਆਂਟੀ ਅੰਕਲ, ਯਾਨੀ ਕਿ ਕਮਲਵੀਰ ਜੀ ਹੋਣਾਂ ਦੇ ਵੀ ਤੇ ਵਿੱਕੀ ਵੀਰ ਜੀ ਹੋਣਾਂ ਦੇ ਵੀ, ਠੀਕ ਹੈ ਜੀ। ਵੈਸੇ ਤਾਂ ਉਸ ਪਰਿਵਾਰ ਦੇ ਵਿੱਚ ਇੰਨੀ ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਚਲੋ, ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਆਪੋ ਆਪਣੇ ਘਰਾਂ ਦੇ ਵਿੱਚ ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ, ਬਹੁਤ ਹੀ ਵਧੀਆ, ਹਾਂਜੀ। ਤੇ ਲੋ ਜੀ, ਅੱਜ ਮੈਂ ਤੁਹਾਨੂੰ ਸੂਟ ਦਿਖਾਨੀ ਆ ਜਿਹੜੇ ਮੈਨੂੰ ਸੰਦੀਪ ਭਾਬੀ, ਵਿੱਕੀ ਵੀਰ ਜੀ ਤੇ ਕਮਲਵੀਰ ਜੀ ਤੇ ਪ੍ਰੀਤ ਦੀਦੀ ਤੇ ਆਂਟੀ ਅੰਕਲ ਵੱਲੋਂ ਸੌਗਾਤ ਮਿਲੀ ਆ, ਠੀਕ ਹੈ ਜੀ। ਦੋਨੋਂ ਆਂਟੀ ਅੰਕਲ, ਯਾਨੀ ਕਿ ਕਮਲਵੀਰ ਜੀ ਹੋਣਾਂ ਦੇ ਵੀ ਤੇ ਵਿੱਕੀ ਵੀਰ ਜੀ ਹੋਣਾਂ ਦੇ ਵੀ, ਠੀਕ ਹੈ ਜੀ। ਵੈਸੇ ਤਾਂ ਉਸ ਪਰਿਵਾਰ ਦੇ ਵਿੱਚ ਇੰਨੀ ਏਕਤਾ ਹੈ, ਇੰਨੀ ਏਕਤਾ ਹੈ, ਕਿਉਂਕਿ ਮੈਂ ਜਾ ਆਈ, ਇੱਕ ਰਾਤ ਲਗਾ ਆਈ, ਸਮਝੋ 2 ਦਿਨ ਹੀ ਹੋ ਗਏ ਮੇਰੇ, 2 ਦਿਨ ਲਗਾ ਆਈ। ਮੈਂ ਜੋ ਦੇਖ ਕੇ ਆਈ ਹਾਂ, ਪਰ ਮੈਂ ਕਹਿੰਦੀ ਹਾਂ ਏਕਤਾ, ਏਕਤਾ ਜੇ ਸਿੱਖਣਾ ਹੋਵੇ ਨਾ, ਇੱਕ ਮਤਲਬ ਕਿ ਬਣ ਕੇ ਰਹਿਣਾ ਹੋਵੇ ਤਾਂ ਉਹਨਾਂ ਤੋਂ ਸਿੱਖੋ ਵੀ ਹਾਂ, ਏਕਤਾ ਕਿਆ ਚੀਜ਼ ਹੋਵੇ। ਮੂਰਖ ਹੈ ਉਹ ਲੋਕ ਜਿਹੜੇ ਇਕੱਲੇ ਇਕੱਲੇ ਰਹਿੰਦੇ ਨੇ। ਮੇਰੀ ਨਿਗਾਹ ਦੇ ਵਿੱਚ ਤਾਂ ਉਹ ਲੋਕ ਇੰਨੇ 100% ਬਿਲਕੁਲ ਗਿਰੇ ਹੋਏ ਤੇ ਬਿਲਕੁਲ ਮੂਰਖ, ਉਹਨਾਂ ਲੋਕਾਂ ਨੂੰ ਮੈਂ ਮੂਰਖ ਕਹੂੰਗੀ ਜਿਹੜੇ ਬਿਲਕੁਲ ਇਕੱਲੇ ਇਕੱਲੇ ਕਹਿੰਦੇ ਨੇ ਅਸੀਂ ਆਜ਼ਾਦ ਆ, ਅਸੀਂ ਇਕੱਲੇ ਇਕੱਲੇ ਰਹਿਣਾ। ਜੇ ਏਕਤਾ ਬਣਾ ਕੇ ਰੱਖਣੀ ਆ ਤਾਂ ਵਿੱਕੀ ਵੀਰ ਜੀ ਤੇ ਸੰਦੀਪ ਭਾਬੀ ਤੇ ਪ੍ਰੀਤ ਦੀਦੀ ਤੇ ਕਮਲ ਵੀਰ ਜੀ ਹੋਣਾਂ ਕੋਲੋਂ ਸਿੱਖੋ। ਦੇਖੋ ਜੀ, ਉਹਨਾਂ ਨੇ ਮੈਨੂੰ ਕਿੰਨੀ ਵਧੀਆ ਸੌਗਾਤ ਦਿੱਤੀ ਆ। ਮੈਂ ਤਾਂ ਕਹਿੰਦੀ ਹਾਂ ਮੇਰੇ ਸਿਰ ਮੱਥੇ। ਕਹਿੰਦੇ ਨੇ ਪਿਆਰ 'ਚ ਦਿੱਤੀ ਸੌਗਾਤ, ਭਾਵੇਂ ਉਹ ਲੱਖਾਂ ਦੀ ਹੈ, ਭਾਵੇਂ ਉਹ ਹਜ਼ਾਰਾਂ ਦੀ ਹੈ, ਭਾਵੇਂ ਉਹ ਸੌਆਂ ਦੇ ਵਿੱਚ ਹੈ, ਉਹ ਸਿਰ ਮੱਥੇ ਹੁੰਦੀ ਹੈ। ਦੇਖੋ ਤੁਸੀਂ ਸੂਟ ਦਿੱਤੇ ਆ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਆਹ ਵਾਲਾ ਸੂਟ ਦੇਖੋ, ਜਿਹੜੀ ਆਹ ਪਿਓਰ ਨੈਚੁਰਲ ਕਰੇਪ ਹੁੰਦੀ ਆ, ਇਹ ਉਹਦੇ ਵਿੱਚ ਸੂਟ ਹੈ ਜੀ। ਰਸਟ ਕਲਰ ਦਾ, ਕਲਰ ਵੀ ਇੰਨਾ ਪਿਆਰਾ ਤੇ ਕੱਪੜੇ ਦੇ ਵਿੱਚ ਚਮਕ ਵੀ ਇੰਨੀ ਹੈ। ਇੱਕ ਸੂਟ ਤਾਂ ਜੀ ਮੈਨੂੰ ਆ ਦਿੱਤਾ, ਮੈਂਨੇ ਨਾ ਖੋਲ੍ਹ ਲਏ ਸੀ ਘਰ ਆ ਕੇ। ਜਿਹੜਾ ਉਹ ਆਪ ਬਲੌਗ ਪਾਣਗੇ ਨਾ, ਹਜੇ ਉਹਨਾਂ ਨੇ ਬਲੌਗ ਮੇਰਾ ਪਾਇਆ ਨਹੀਂ ਹੈਗਾ, ਤੇ ਉਹ ਬਲੌਗ ਪਾਣਗੇ, ਉਹਦੇ ਵਿੱਚ ਵੀ ਤੁਸੀਂ ਦੇਖਿਓ, ਕੋਈ ਮੈਂ ਵਿਊ ਲੈਣ ਦੀ ਮਾਰੀ ਨਹੀਂ ਕਰ ਰਹੀ ਹੈਗੀ, ਉਹਦੇ ਵਿੱਚ ਵੀ ਉਹ ਮੈਨੂੰ ਇਹ ਸੂਟ ਦੇ ਰਹੇ ਨੇ, ਕਿਉਂਕਿ ਚਲੋ ਪਿਆਰ 'ਚ ਦਿੱਤੀ ਹੋਈ ਚੀਜ਼ ਵਧੀਆ। ਤੇ ਵਰਕ ਨਾ ਉਹਨਾਂ ਨੇ ਆਪ ਕਰਵਾਇਆ, ਟੇਲਰ ਬਿਠਾਏ ਹੋਏ ਸੀ, ਉਹਨਾਂ ਦਾ ਬੁਟੀਕ ਸੀ ਤੇ ਉਹਨਾਂ ਨੇ ਆਪ ਮਤਲਬ ਕਿ ਕਰਵਾਏ ਹੋਏ ਆ ਵਰਕ, ਠੀਕ ਹੈ ਜੀ। ਬਹੁਤ ਹੀ ਸੋਹਣਾ ਦੇਖੋ ਵਰਕ ਹੋਇਆ ਵਾ ਤੇ ਐਦਾਂ ਵਿੱਚ ਇੱਕ ਇੱਕ ਬੁੱਟੀ ਪਾਈ ਹੋਈ ਆ, ਇੰਨੀ ਕੁ ਜ਼ਿਆਦਾ ਸਫਾਈ ਹੈ ਤੇ ਬਹੁਤ ਸੋਹਣਾ ਵਰਕ ਕੰਮ ਹੋਇਆ ਵਾ। ਇਹ 5 ਮੀਟਰ ਦਾ ਜੀ ਆਪਣਾ ਸੂਟ ਹੈ ਤੇ ਰਸਟ ਕਲਰ ਦਾ ਹੈ, ਕਲਰ ਵੀ ਬਹੁਤ ਪਿਆਰਾ ਹੈ, ਠੀਕ ਹੈ ਜੀ। ਤੇ ਪਿਓਰ ਕਰੇਪ ਦਾ ਹੈ। ਤੇ ਆਹ ਹੈਗਾ ਨੈਚੁਰਲੀ ਕਰੇਪ। ਤੇ ਆਹ ਹੈਗਾ ਜੀ ਇਹਦਾ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ ਜੀ, ਫੁੱਲ ਹੈਵੀ ਦੁਪੱਟਾ ਹੈ ਦੋਨੋਂ ਪਾਸੇ ਤੇ, ਠੀਕ ਹੈ ਜੀ। ਆ ਦੇਖੋ, ਫੁੱਲ ਹੈਵੀ ਦੁਪੱਟਾ ਏ, ਐਨ ਖੁੱਲ੍ਹਾ ਚੌੜਾ 2.5 ਮੀਟਰ ਦਾ, ਬਹੁਤ ਸੋਹਣਾ। ਮੈਨੂੰ ਨਾ 2 ਦਿਨ ਹੋ ਗਏ, ਟਾਈਮ ਹੀ ਨਹੀਂ ਲੱਗਿਆ ਹੈਗਾ। ਕੱਲ੍ਹ ਵੀ ਗੁੱਗਾ ਮਾੜੀ ਦਾ ਤਿਉਹਾਰ ਸੀ ਤੇ ਮਤਲਬ ਕਿ ਪਰਸੋਂ ਵੀ ਮੈਨੂੰ ਥੋੜ੍ਹੀ ਥਕਾਵਟ ਹੋਣ ਕਰਕੇ, ਬੁਖਾਰ ਹੋਣ ਕਰਕੇ ਮੈਂ ਦਿਖਾ ਨਹੀਂ ਪਾਈ, ਪਰ ਮੈਂ ਅੱਜ ਦਿਖਾ ਰਹੀ ਹਾਂ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੇ, ਤੇ ਨਾਲ ਮੈਨੂੰ ਪਿਆਰ ਵੀ ਦਿੱਤਾ ਉਹਨਾਂ ਨੇ ਤੇ ਨਾਲੇ ਮੈਨੂੰ ਕੱਪੜੇ ਦਿੱਤੇ। ਠੀਕ ਹੈਗਾ ਜੀ, ਕਾਟਨ ਦਾ ਸੂਟ, ਇੰਨਾ ਪਿਆਰਾ ਕਲਰ ਹੈ, ਇੰਨਾ ਮੁਲਾਇਮ ਕੱਪੜਾ, ਜਿਹੜੀ ਹੈ ਬਹੁਤ ਸੋਹਣੀ ਵਧੀਆ ਕਾਟਨ ਹੁੰਦੀ ਹੈ। ਤੇ ਆਹ ਹੈਗਾ ਜੀ ਇਹਦੇ ਤੇ ਗਲੇ ਤੇ ਐਮਬ੍ਰੋਇਡਰੀ ਦੇਖੋ ਤੁਸੀਂ, ਇਹਦਾ ਚੌਰਸ ਗਲਾ ਬਣੇਗਾ। ਇਹਦੀ ਐਮਬ੍ਰੋਇਡਰੀ ਇੰਨੀ ਵਧੀਆ ਆਪ ਉਹਨਾਂ ਨੇ ਆਪ ਕਰਵਾਈ ਹੋਈ ਹੈ, ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਵੀ ਹੈ, ਬਹੁਤ ਵਧੀਆ। ਠੀਕ ਹੈ ਜੀ। ਤੇ ਆਹ ਹੈਗੀ ਇਹਦੀ ਸਲਵਾਰ ਵਾਈਟ ਕਲਰ ਦੀ। ਮੈਂ ਨਾ ਸੋਚ ਰਹੀ ਸੀ, ਜਿਹੜੇ ਵਿੱਕੀ ਵੀਰ ਜੀ ਦੇ ਮਾਸੀ ਜੀ ਹੈ ਨਾ, ਉਹਨਾਂ ਨੇ ਨਾ ਗੁਰਦੁਆਰਾ ਸਾਹਿਬ ਜਾਣਾ ਸੀ ਜਿਸ ਦਿਨ ਮੈਂ ਉਹਨਾਂ ਕੋਲੋਂ ਆਈ ਹਾਂ, ਤੇ ਆਂਟੀ ਨੇ ਨਾ, ਮਾਸੀ ਨੇ ਜਿਹੜਾ ਸੂਟ ਪਾਇਆ ਹੋਇਆ ਸੀ ਨਾ, ਉਹ ਵਾਈਟ ਸਲਵਾਰ ਵਾਲਾ ਪਾਇਆ ਸੀ। ਕਹਿੰਦੇ ਨਹੀਂ ਹੈ ਕਿ ਜੇ ਆਪਾਂ ਨਾ ਚੀਜ਼ ਨੂੰ ਯਾਦ ਕਰੀਏ ਤੇ ਉਸ ਚੀਜ਼ ਤੇ ਆਪਾਂ ਸਬਰ ਕਰ ਲਈਏ, ਵਾਕਈ ਪਰਮਾਤਮਾ ਉਹ ਚੀਜ਼ ਆਪਾਂ ਨੂੰ ਹਾਸਿਲ ਜ਼ਰੂਰ, ਮਤਲਬ ਕਿ ਉਹ ਆਪਾਂ ਨੂੰ ਚੀਜ਼ ਮਿਲਦੀ ਹੈ, ਮਿਲਦੀ ਹੈ। ਅਕਸ਼ੇ, ਅੰਦਰ ਹੀ, ਇੱਥੇ ਲਿਆ ਮੇਰੇ ਕੋਲ ਹੀ। ਤੇ ਨਾ ਉਹ ਚੀਜ਼ ਆਪਾਂ ਨੂੰ ਮਿਲਦੀ ਮਿਲਦੀ ਹੈ ਜ਼ਰੂਰ। ਤੇ ਨਾ ਮੈਨੂੰ ਜਦੋਂ ਉਦੋਂ ਘੰਟੇ ਕੁ ਬਾਅਦ ਸੂਟ ਦਿੱਤੇ ਤੇ ਉਹਦੇ ਵਿੱਚ ਵਾਈਟ ਸਲਵਾਰ, ਮੈਂਨੇ ਉਦੋਂ ਚਲੋ ਖੋਲ੍ਹਿਆ ਨਹੀਂ ਹੈਗਾ, ਲੰਬਾ ਸਫ਼ਰ ਸੀ, ਮੈਂਨੇ ਆਣਾ ਵੀ ਸੀ ਆਪਣੇ ਘਰ ਨੂੰ, ਹਨਾ। ਤੇ ਪਰ ਜਦੋਂ ਮੈਂਨੇ ਘਰ ਆ ਕੇ ਦੇਖੇ, Sanjna ਨੇ ਖੋਲ੍ਹੇ, ਦਿੱਤਾ ਤਾਂ ਉਹਨਾਂ ਨੇ ਆਹ ਸੂਟ Sanjna ਨੂੰ ਹੈ, ਉਹ ਸੂਟ ਮੋਨਿਕਾ ਨੂੰ, ਯਾਨੀ ਕਿ ਮੈਨੂੰ। ਤੇ ਆਹ ਅਕਸ਼ੇ ਦਾ ਜੀ ਪੀਸ ਲਾਇਆ ਆਪਣਾ, ਠੀਕ ਹੈ ਜੀ, ਅਕਸ਼ੇ ਦਾ। ਪਰ ਇਹ ਅਕਸ਼ੇ ਦਾ ਪੀਸ ਕਿਆ, 2.5 ਮੀਟਰ ਦਾ ਪੀਸ ਹੈ। ਇਹਦੀ ਵੀ ਮੈਂ ਨਾ ਵਰਕ ਕਰਵਾ ਕੇ ਸ਼ਰਟ ਬਣਵਾਉਂਗੀ ਤੇ ਇਹਦੇ ਨਾਲ ਸੇਮ ਮੈਂ ਸਲਵਾਰ ਵੀ ਕਰਵਾ ਲੂੰਗੀ। ਬਹੁਤ ਸੋਹਣਾ ਖਿੜਮਾ ਫਰੋਜੀ ਕਲਰ, ਬਹੁਤ ਪਿਆਰਾ। ਹਾਂ, ਫਿਰ ਤੂੰ ਕੁੜਤਾ ਪਜਾਮਾ ਸਵਾਏਗਾ। ਤੇ ਆਹ ਹੈਗੀ ਜੀ ਉਹ ਆਪਣਾ ਸਲਵਾਰ, ਦੇਖੋ ਵਰਕ ਕਿੰਨਾ ਸੋਹਣਾ ਹੋਇਆ ਵਾ, ਨੇੜੇ ਤੋਂ ਦਿਖਾਈ ਸਨਾ।
ਫਿਰ ਇਹ ਮੈਂ
ਤੇ ਸਲਵਾਰ ਦਾ ਕੱਪੜਾ ਇੰਨਾ ਕੂਲ ਹੈ, ਇੰਨੀ ਸੋਹਣੀ ਸਲਵਾਰ ਹੈ। ਆ ਤਾਂ ਮੈਂ ਹੁਣੀ ਦੇ ਕੇ ਆਉਂਗੀ। ਦੇਖੋ ਤੁਸੀਂ ਆਪ ਦੇਖੋ ਵਰਕ, ਕਿੰਨਾ ਪਿਆਰਾ ਵਰਕ ਹੋਇਆ ਬਾਈ। ਤੇ ਆਹ ਹੈਗਾ ਜੀ ਇਹਦਾ ਦੁਪੱਟਾ 2.5 ਮੀਟਰ ਦਾ, ਇੰਨਾ ਸੋਹਣਾ ਦੁਪੱਟਾ। ਤੁਸੀਂ ਦੁਪੱਟੇ ਦੇ ਵੀ ਤੁਸੀਂ ਮੰਨੋਗੇ ਨਹੀਂ, ਇਹਦੇ ਨਾਲ ਦਾ ਦੁਪੱਟਾ ਹੈ। ਦੁਪੱਟੇ ਦੀ ਵੀ ਮੈਂ ਸ਼ਰਟ ਬਣਵਾਉਂਗੀ ਲੈਸ ਲਗਵਾ ਕੇ ਨਾ, ਥੋੜਾ ਪਾਕਿਸਤਾਨੀ ਸਟਾਈਲ ਦੇ ਵਿੱਚ, ਠੀਕ ਹੈ ਜੀ। ਤੇ ਉਹ ਐਦਾਂ ਬਣਵਾਉਂਗੀ, ਬਹੁਤ ਸੋਹਣਾ। ਤਾਂ ਐਡਾ ਬੜਾ ਦੁਪੱਟਾ ਹੈ, ਐਡੀ ਤਾਂ ਮੈਂ ਨਹੀਂ ਹੈਗੀ ਜਿੱਡਾ ਦੁਪੱਟਾ, ਇੰਨਾ ਸੋਹਣਾ ਖੁੱਲ੍ਹਾ ਚੌੜਾ ਤੇ ਬਹੁਤ ਵਧੀਆ ਸੁਗਾਤ ਦਿੱਤੀ ਹੈ। ਹੁਣ ਇਹਦੇ ਚੋਂ ਵੀ ਮੇਰੀ ਇੱਕ ਪੂਰੀ ਸ਼ਰਟ ਬਣ ਜੇਗੀ। ਦੇਖੋ, ਮੇਰੀਆਂ ਦੋ ਸ਼ਰਟਾਂ ਇੱਕ ਸਲਵਾਰ ਦੇ ਨਾਲ ਹੀ ਕੰਮ ਆ ਜਾਣਗੀਆਂ, ਹਨਾ। ਤੁਸੀਂ ਵੀ ਮੈਨੂੰ ਕਮੈਂਟਾਂ ਦੇ ਵਿੱਚ ਸਲਾਹ ਦਿਓ ਵੀ ਮੈਂ ਠੀਕ ਕਹਿ ਰਹੀ ਹਾਂ ਨਾ। ਇਹ ਵੀ ਇਹਦੇ ਨਾਲ ਵੀ ਦੇਖੋ, ਇਹਦਾ ਬਹੁਤ ਜ਼ਿਆਦਾ ਮੇਲ ਹੈ ਕਿਉਂਕਿ ਇਹਦੇ ਵਿੱਚ ਇਹ ਕਲਰ ਹੈਗਾ ਤੇ ਉੱਪਰ ਮੈਂ ਇਹਦੇ ਵਾਈਟ ਕਲਰ ਦੀ ਲੈਸ ਲਗਵਾਉਂਗੀ।
ਪੱਕੀ ਹੈ ਜ਼ਬਾਨ ਜੀਭ ਕਰ ਇੱਥੇ ਦੀ ਸੱਚ ਹੈ।
ਪਾਪਾ ਆ ਗਏ।
ਤੇ ਆਹ ਹੈਗਾ ਜੀ 2.5 ਮੀਟਰ ਦਾ, 2.5-2.5 ਮੀਟਰ ਦੇ ਦੁਪੱਟੇ ਆ ਦੋਨੋਂ। ਸੂਟ ਬਹੁਤ ਸੋਹਣਾ ਹੈ ਤੇ ਬਹੁਤ ਪਿਆਰਾ। ਨਹੀਂ ਅਕਸ਼ੀ, ਬਹੁਤ ਪਿਆਰਾ। ਨਹੀਂ ਅਕਸ਼ੀ, ਨਹੀਂ। ਤੇ ਆਹ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਪਿਆਰਾ। ਲੋ ਜੀ, ਅੱਜ ਮੈਨੂੰ ਇਹ ਵਾਲੀਆਂ ਸੌਗਾਤਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ, ਬਹੁਤ ਹੀ ਪਿਆਰੀਆਂ, ਬਹੁਤ ਸੋਹਣੀਆਂ, ਬਹੁਤ ਪਿਆਰੇ ਸੂਟ ਹੈ। ਤੇ 500 ਰੁਪਇਆ ਦਿੱਤਾ ਸੀਗਾ ਆਉਣ ਲੱਗੇ ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਹੀ ਵਧੀਆ। ਕਹਿੰਦੇ ਨੇ ਮੇਰੇ ਦੇਣ ਨਾਲ ਉਹਨਾਂ ਦਾ ਪੂਰਾ ਨਹੀਂ ਪੈਣ ਲੱਗਿਆ ਤੇ ਮੈਨੂੰ ਦੇਣ ਨਾਲ ਤੇ ਮੇਰਾ ਘਟਣ ਨਹੀਂ ਲੱਗਿਆ। ਮੈਨੂੰ ਪਰਮਾਤਮਾ ਨੇ ਦਿਲ ਬਹੁਤ ਵਧੀਆ ਦਿੱਤਾ ਕਿ ਮੈਂ ਸਭ ਨੂੰ ਦਵਾਂ, ਬਸ ਪਰਮਾਤਮਾ ਦੇਣ ਵਾਲਾ ਬਣੇ, ਹਨਾ, ਹਰ ਇੱਕ ਇਨਸਾਨ ਨੂੰ ਦਵੇ। ਤੇ ਆਹ ਸੂਟ ਹੈ ਜੀ ਇੰਨੇ ਪਿਆਰੇ, ਇਹ ਵੀ ਸੂਟ ਮੈਂ ਸਟਿਚ ਕਰਵਾਉਂਗੀ ਕਿਉਂਕਿ ਇਹ ਨਾ ਬਹੁਤ ਵਧੀਆ, ਕਿਉਂਕਿ ਮੈਂ ਖੁਦ ਕੱਪੜਾ ਸੇਲ ਕਰਦੀ ਹਾਂ।
लगा दी रुई पे जोत।
ਤੇ ਦੋਨੋਂ ਸੂਟ ਸਟਿਚ ਕਰਵਾਉਂਗੀ, ਇਹ ਮੈਂ ਤਿਉਹਾਰਾਂ 'ਚ ਕਰਵਾਉਂਗੀ। ਇਹਦਾ ਮੈਂ ਖੁੱਲਾ ਪਲਾਜੋ ਸੂਟ ਬਣਵਾਉਂਗੀ ਸੋਹਣਾ ਜਿਹਾ, ਠੀਕ ਹੈ, ਕਿਉਂਕਿ ਵਰਕ ਬਹੁਤ ਸੋਹਣਾ ਹੋਇਆ ਵਾ ਜੀ। ਇਹ ਦੇਖੋ, ਵਰਕ ਬੜਾ ਪਿਆਰਾ ਹੋਇਆ ਵਾ। ਤੇ ਆਹ ਸੂਟ ਫਿਰ ਸੰਜਨਾ ਨਾ ਸੂਟ ਪਾਉਂਦੀ ਨਹੀਂ ਹੈਗੀ, ਸਵਾਉਣ ਨੂੰ ਤਾਂ ਮੈਂ ਸੰਜਨਾ ਨੂੰ ਸਵਾ ਦਿੰਦੀ, ਤੇ ਸੰਜਨਾ ਸੂਟ ਪਾਉਂਦੀ ਨਹੀਂ ਹੈਗੀ, ਇਸ ਕਰਕੇ ਫਿਰ ਮੈਂ ਕਿਹਾ ਮੈਂ ਹੀ ਸਲਵਾ ਲੂੰ। ਵੈਸੇ ਵੀ ਮੈਂ ਵਾਈਟ ਸਲਵਾਰ ਪਾ ਲੈਂਦੀ ਹਾਂ। ਤੇ ਮੇਨ ਗੱਲ ਇਹਦੇ ਤੇ ਤਾਂ ਪਿਓਰ ਐ ਵੀ ਨਹੀਂ ਹੈਗਾ ਵੀ ਪੂਰੀ ਵਾਈਟ ਹੀ ਹੈ, ਇਹਦੇ ਤੇ ਤਾਂ ਵਰਕ ਵੀ ਹੈਗਾ, ਹੈ ਨਾ, ਬਹੁਤ ਪਿਆਰਾ ਵਰਕ ਆ, ਬਹੁਤ ਸੋਹਣਾ। ਚਲੋ ਜੀ, ਤੇ ਇਹਦੇ ਵੀ ਮੈਂ ਸ਼ਰਟ ਪੀਸ ਬਣਾਉਂਗੀ ਕਿਉਂਕਿ ਇਹ ਵੀ ਇੰਨਾ ਬੜਾ 2.5 ਮੀਟਰ ਦਾ ਹੋਇਆ। ਥੋੜਾ ਨਾ ਇਕੱਠੇ ਜੇ ਰੱਖਣ ਕਰਕੇ ਇੱਕ ਨਾ। ਸਾੜੀ ਨਹੀਂ ਬਣਨੀ ਬੇਟੇ, ਸ਼ਰਟ, ਸਾੜੀ ਨਹੀਂ ਬਣਨੀ ਰਾਜੇ, ਸੂਟ ਤਾਂ ਸੂਟ ਹੀ ਬਣੇਗਾ। ਸਾੜੀ ਦਾ ਪੱਲੂ ਕਿੱਥੇ ਤੇ ਨਿਕਲੇਗਾ? ਸਨਾ ਕਹਿੰਦੇ ਸਾੜੀ ਬਣ ਜਾਏਗੀ। ਨਹੀਂ ਪੁੱਤ, ਸੂਟ, ਸ਼ਰਟ। ਮੈਂ ਨਾ ਪਾਕਿਸਤਾਨੀ ਸਟਾਈਲ ਦੀ ਸ਼ਰਟ ਬਣਵਾਉਂਗੀ ਲੂਜ ਬਾਜੂਆਂ ਨਾਲ, ਠੀਕ ਹੈ ਜੀ। ਤੇ ਸੰਜਨਾ ਜਾ ਰਹੀ ਹੈ ਹੁਣ ਸਬਜ਼ੀ ਮੰਡੀ ਸਬਜ਼ੀ ਲੈਣ। ਲਓ ਜੀ, ਕਹਿੰਦੇ ਨਹੀਂ ਹੈਗੇ ਪਿਆਰ 'ਚ ਦਿੱਤੀਆਂ ਸੌਗਾਤਾਂ ਤਾਂ ਬਹੁਤ ਹੀ ਵਧੀਆ ਨੇ। ਤੇ ਆ ਦਿੱਤੇ ਆ ਜੀ ਉਹਨਾਂ ਨੇ ਮੈਨੂੰ ਸਮਝੋ ਕੱਪੜੇ। ਤੇ ਲੋ ਜੀ, ਮੈਂ ਹੁਣ ਹੋ ਗਈ ਹੈ ਸ਼ਾਮ ਤੇ ਸ਼ਾਮ ਦੀ ਤਿਆਰੀ ਕਰਨ ਲੱਗੀ ਹੈ। ਤੇ ਹੁਣੀ ਮੈਂ ਦੁੱਧ ਦੱਧ ਲੈ ਕੇ ਆਈ ਹਾਂ ਤੇ ਦੁੱਧ ਲਿਆ ਕੇ ਮੈਂ ਕਿਹਾ ਚੱਲ ਹੁਣ ਮੈਂ ਆਪਣਾ ਉਹ ਕਰ ਲਵਾਂ, ਰੋਟੀ ਸਬਜ਼ੀ ਬਣਾਈਏ। ਸੋਚ ਰਹੀ ਹਾਂ ਅੱਜ ਮੈਂ ਬਣਾਉਂਗੀ ਪਨੀਰ ਦੀ ਸਬਜ਼ੀ, ਪਰ ਜੇ ਮੈਂ ਹੁਣ ਪਨੀਰ ਦੀ ਸਬਜ਼ੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ, ਥੋੜਾ ਜਿਹਾ ਕਿ ਮੇਰਾ ਪਨੀਰ ਲਿਆਂਦਾ ਪਿਆ ਤੇ ਮੈਂ ਨਾ ਵੀਡੀਓ ਬਣਾ ਕੇ ਰੱਖ ਲੂੰਗੀ, ਉਹ ਮੇਰਾ ਨੈਕਸਟ ਵਲੌਗ ਆ ਜਾਏਗਾ। ਤੇ ਮਤਲਬ ਕਿ ਹੁਣ ਮੈਂਨੇ ਅੱਜ ਇਹੀ ਬਣਾ ਲਿਆ, ਠੀਕ ਹੈ, ਸੂਟਾਂ ਦਾ ਆਪਣਾ। ਤੇ ਮੈਂ ਨਾ ਉੱਥੇ ਤੋਂ ਸਬਜ਼ੀ ਵੀ ਲੈ ਕੇ ਆਈ ਸੀ ਦੀਦੀ ਹੁਣਾਂ ਕੋਲੋਂ, ਤੇ ਫਿਰ ਬਸ ਬਣਾਈ ਨਹੀਂ ਹੋਈ ਹੈਗੀ। ਆਪਣਾ ਜਿਹੜੀ ਮੈਂ ਪਨੀਰ ਦੀ ਸਬਜ਼ੀ ਬਣਾਉਂਗੀ, ਨੈਕਸਟ ਵਲੌਗ 'ਚ ਆਏਗੀ, ਠੀਕ ਹੈ ਜੀ। ਤੇ ਬਾਕੀ ਨਾ ਤੁਹਾਨੂੰ ਕਿਸੇ ਨੂੰ ਵੀ ਕੋਈ ਵੀ ਚੀਜ਼ ਚਾਹੀਦੀ ਹੈ ਤਾਂ ਤੁਸੀਂ ਨਾ ਬੇਝਿਜਕ ਜਦ ਮਰਜ਼ੀ ਮੰਗਵਾ ਸਕਦੇ ਆ, ਠੀਕ ਹੈ। ਕਿਉਂਕਿ ਮੈਂ ਬੈੱਡ ਸ਼ੀਟਾਂ, ਮਤਲਬ ਕਿ ਤੁਸੀਂ ਦੱਸੋ ਕਿ ਤੁਹਾਨੂੰ ਕਿਆ ਚੀਜ਼ ਚਾਹੀਦੀ ਹੈ, ਸਭ ਕੁਝ ਸੇਲ ਕਰਦੀ ਹਾਂ ਮੈਂ। ਤੇ ਮੇਨ ਗੱਲ ਹੈ ਕਿ ਮੈਂ ਤਾਂ ਸਾਰਾ ਕੁਝ ਕੰਪਨੀ ਦਾ ਹੀ ਸੇਲ ਕਰਦੀ ਹਾਂ, ਬਿਨਾਂ ਕੰਪਨੀ ਤੋਂ ਮੈਂ ਕੁਝ ਵੀ ਸੇਲ ਨਹੀਂ ਕਰਦੀ ਹੈਗੀ। ਸਾਰਾ ਕੁਝ ਕੰਪਨੀ ਦਾ ਹੀ ਸਮਾਨ ਸੇਲ ਕਰਦੀ ਹਾਂ। ਤੁਸੀਂ ਜਦ ਮਰਜ਼ੀ, ਜਿਹੜੀ ਮਰਜ਼ੀ ਚੀਜ਼ ਮੰਗਵਾਓ। ਦੇਖੋ, ਅਕਸ਼ੇ ਜੋਤ ਲਗਾ ਕੇ ਗਿਆ, ਨਾਲੇ ਮੈਂਨੇ ਇੰਨਾ ਦੇਸੀ ਘੀ ਪਾਇਆ ਹੋਇਆ ਜੋਤ ਦੇ ਵਿੱਚ। ਪਤਾ ਨਹੀਂ ਫੇਰ ਪਤਾ ਨਹੀਂ ਰੂਈ ਜੀ ਕਿੱਥੇ ਤੇ ਕੱਢ ਕੇ ਕਿਵੇਂ। ਅਕਸ਼ੇ ਸ਼ਰਾਰਤੀ ਹੈ ਜੀ, ਮੈਂ ਖੁਦ ਕਹਿੰਦੀ ਮੇਰਾ ਬੇਟਾ ਸ਼ਰਾਰਤੀ ਬਹੁਤ ਹੈ, ਇੰਨੀ ਸ਼ਰਾਰਤ ਕਰਦਾ, ਇੰਨੀ ਜ਼ਿਆਦਾ ਸ਼ਰਾਰਤ, ਮਤਲਬ ਕਿ ਨਾ ਤੰਗ ਜਿਹਾ ਕਰਦਾ ਰਹਿੰਦਾ। ਮੇਰਾ ਕਿ ਨਾ ਦੇਖੋ, ਜੋ ਕੱਲ੍ਹ ਸੀ ਉਹ ਅੱਜ ਨਹੀਂ, ਜੋ ਪਰਸੋਂ ਸੀ, ਸੌਰੀ, ਜੋ ਪਰਸੋਂ ਸੀ ਉਹ ਕੱਲ੍ਹ ਨਹੀਂ, ਜੋ ਕੱਲ੍ਹ ਸੀ ਉਹ ਅੱਜ ਨਹੀਂ। ਉਵੇਂ ਦਾ ਨਾ ਇਨਸਾਨ ਦੇ ਅੰਦਰ ਦੀ ਜੋ ਨੈਚੁਰਲੀ ਉਹ ਹੁੰਦੀ ਹੈ ਬਰਦਾਸ਼ਤ ਕਰਨ ਵਾਲੀ, ਉਹ ਨਹੀਂ ਰਹਿੰਦੀ ਹੈਗੀ। ਐਵੇਂ ਕਿ ਨਾ ਉਹ ਕਰਦਾ ਰਹਿੰਦਾ, ਮਨ ਜਿਹਾ ਕਾਹਲਾ ਪੈਂਦਾ। ਇੱਕ ਜੋ ਬੰਦਾ ਜ਼ਿਆਦਾ ਫੋਨ ਚਲਾਉਂਦਾ, ਉਸ 'ਤੇ ਵੀ ਮੇਰਾ ਮਨ ਬਹੁਤ ਕਾਹਲੇ ਪੈਂਦਾ। ਦੇਖੋ, ਸਾਰਾ ਦਿਨ ਮੈਂ ਕੰਮ ਕਰਦੀ ਹਾਂ, ਮੈਂ ਬਹੁਤ ਘੱਟ ਫੋਨ ਚਲਾਉਂਦੀ ਹਾਂ, ਬਹੁਤ ਘੱਟ। ਬਸ ਇੱਕ ਮੈਂ ਵਿੱਕੀ ਵੀਰ ਜੀ ਉਹਨਾਂ ਦੀ ਵੀਡੀਓ ਜ਼ਰੂਰ ਦੇਖਦੀ ਹਾਂ ਤੇ ਇੱਕ ਦੇਖਦੀ ਹਾਂ ਮੈਂ ਦੇਵਗਨ ਵੀਰੇ ਉਹਨਾਂ ਦੀ ਵੀਡੀਓ, ਹੋਰ ਮੈਂ ਕਿਸੇ ਦੀ ਵੀਡੀਓ ਨਹੀਂ ਦੇਖਦੀ ਹੈਗੀ, ਕਿਸੇ ਦੀ ਵੀ। ਤੇ ਇੱਕ ਦੋ ਚੈਨਲ ਹੋਰ ਆ ਜਿੱਥੇ ਤੋਂ ਮੈਨੂੰ ਥੋੜ੍ਹੀ ਕੁਛ ਨੌਲੇਜ ਮਿਲਦੀ ਹੈ ਜਾਂ ਉਹਨਾਂ ਦੇ ਕਦੀ ਦੇਖ ਲੈਣਾ, ਪਰ ਕਦੀ ਕਦੀ, ਡੇਲੀ ਨਹੀਂ, ਇੰਨਾ ਟਾਈਮ ਵੀ ਨਹੀਂ ਹੁੰਦਾ। ਤੁਸੀਂ ਮੰਨੋਗੇ ਨਹੀਂ, ਇੰਨਾ ਟਾਈਮ ਵੀ ਨਹੀਂ ਹੁੰਦਾ ਹੈਗਾ, ਪਰ ਇੱਕ ਦੋ ਜਣੇ ਦੀ ਤਾਂ ਆਪਾਂ ਪੱਕਾ ਹੀ ਦੇਖਦੇ ਹਾਂ 10-15 ਮਿੰਟ ਕੱਢ ਕੇ, ਉਹ ਵੀ ਪੈਣ ਲੱਗੇ, ਠੀਕ ਹੈ। ਤੇ ਬਾਕੀ ਨਾ ਐਵੇਂ ਨਿਕਲ ਜਾਂਦਾ ਸਮਾਂ। ਬਸ ਇੰਨਾ ਕਿ ਮੇਰੇ ਕੋਲ ਫੋਨ ਕਾਲਸ ਥੋੜ੍ਹੀਆਂ ਜ਼ਿਆਦਾ ਆਉਂਦੀਆਂ ਨੇ, ਉਹਦੇ ਵਿੱਚ ਚਲੋ ਮੈਂ ਆਪਣੀ ਆਪ ਵੀ ਕਿਸੇ, ਮੈਂ ਆਪ ਵੀ ਕਰਦੀ ਹਾਂ, ਜਿੱਥੇ ਕਰਨਾ ਮੈਂਨੇ ਆਪ ਵੀ ਕਰਨਾ, ਉਹਦੇ 'ਚ ਵੀ ਚਲੋ ਆਪਣੇ 10-15 ਮਿੰਟ ਇੱਦਾਂ ਹੀ ਹੋ ਜਾਂਦੇ ਨੇ। ਪਰ ਕਹਿੰਦਾ ਮੇਰੇ ਸਿਰਹਾਣੇ ਖੜਾ ਰਹੇਗਾ, ਮੈਨੂੰ ਫੋਨ ਦਿਓ, ਫੋਨ ਦਿਓ, ਇਸੇ ਕਰਕੇ ਕਹਿੰਦਾ ਮਨ ਬਹੁਤ ਵਿਆਕੁਲ ਜਿਹਾ ਹੋ ਜਾਂਦਾ, ਜੇ ਕੋਈ ਸਿਰ ਤੇ ਖੜਾ ਰਹੇਗਾ ਨਾ, ਉਹ ਹੋ ਜਾਂਦਾ। ਬਾਕੀ ਜੀ ਕਹਿੰਦੇ ਨੇ ਆਪਣੇ ਨਾਲੋਂ ਦੂਜਾ ਚੰਗਾ, ਹੈ ਨਾ, ਪਰ ਬਹੁਤ ਚੰਗੇ ਬੰਦੇ ਨੇ। ਮੈਂਨੇ ਦੁਨੀਆ ਤੇ ਪਿਆਰ ਦੇਖਿਆ, ਦੁਨੀਆ ਤੇ ਪਿਆਰ ਦੇਖਿਆ, ਪਰ ਨਣਦ ਭਰਜਾਈ ਵਰਗਾ ਪਿਆਰ ਨਹੀਂ। ਚਲੋ ਜੀ, ਪਿਆਰ ਤਾਂ ਮੈਂ ਵੀ ਆਪਣੀ ਭਰਜਾਈ ਨੂੰ ਬਹੁਤ ਕਰਦੀ ਹਾਂ। ਚਲੋ ਕੋਈ ਸਮਾਂ ਹੁੰਦਾ, ਕੋਈ ਰੁੱਸਣ ਦਾ ਹੁੰਦਾ, ਕਦੀ ਮਨਾਉਣ ਦਾ ਹੁੰਦਾ, ਕਦੀ ਆਪ ਰੁੱਸਣ ਦਾ ਹੁੰਦਾ, ਇਹ ਸਮੇਂ ਸਮੇਂ ਦੀ ਹੁੰਦੀ। ਪਰ ਕਹਿੰਦੇ ਨਹੀਂ, ਲੜਾਈ ਇਹੀ ਜਿਹੀ ਲੜੋ, ਜੇ ਅਸੀਂ ਕਹਿੰਦੇ ਹੱਸ ਕੇ ਸੱਜਣ ਛੋੜੀਏ, ਫਿਰ ਮਿਲਣ ਕੀ ਆਸ। ਤੇ ਪਿਆਰ ਹਮੇਸ਼ਾ ਬਣਾ ਕੇ ਰੱਖੋ। ਆਪਾਂ ਤਾਂ ਆਪ ਜੀ ਆਪਣੀ ਭਰਜਾਈ ਨੂੰ ਬਹੁਤ ਪਿਆਰ ਕਰਦੇ ਹਾਂ। ਪ੍ਰੀਤ ਤੇ ਸੰਦੀਪ ਭਾਬੀ ਦਾ ਪਿਆਰ ਦੇਖ ਕੇ ਨਾ ਕੁਛ ਸਿੱਖਣ ਨੂੰ ਇਹ ਮਿਲਿਆ ਕਿ ਆਪਣੀ ਭਰਜਾਈ ਨੂੰ ਹਮੇਸ਼ਾ ਇਸ ਤਰ੍ਹਾਂ ਕਰੋ। ਉਹ ਵੀ ਵਿਚਾਰੀ, ਮੇਰੀ ਤਾਂ ਆਪ ਭਰਜਾਈ ਜੀ ਬਹੁਤ ਜ਼ਿਆਦਾ ਸਿਆਣੀ ਹੈ, ਲੁਧਿਆਣੇ ਦੀ ਹੈ ਮੇਰੀ ਭਰਜਾਈ, ਬਹੁਤ ਠੀਕ ਹੈ ਜੀ, ਬਹੁਤ ਜ਼ਿਆਦਾ ਸਿਆਣੀ ਆ। ਅਸੀਂ ਚੰਗੇ ਆ ਤਾਂ ਸਾਡੀ ਭਰਜਾਈ ਵੀ ਚੰਗੀ ਹੈ, ਉਹ ਚੰਗੇ ਤਾਂ ਅਸੀਂ ਚੰਗੇ ਆ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸਿਆਣੀ ਆ, ਸਾਡਾ ਮਤਲਬ ਕਿ ਕਹਿਣਾ ਮੰਨਦੀ ਆ, ਜੋ ਉਹਨੂੰ ਚਾਹੀਦਾ ਸਾਨੂੰ ਪਤਾ। ਚਲੋ ਬੰਦੇ ਨੂੰ ਹਨਾ ਕਦੀ ਚਲੋ ਕੋਈ ਛੋਟੀ ਚੀਜ਼, ਕੋਈ ਵੱਡੀ ਚੀਜ਼ ਬੰਦਾ ਲੈ ਹੀ ਦਿੰਦਾ, ਬਸ ਪਰਮਾਤਮਾ ਦੇਣ ਵਾਲਾ ਹੋਵੇ। ਮੈਂ ਹੁਣ ਤਾਂ ਮੇਰੀ ਨਾ YouTube ਦੀ ਅਰਨਿੰਗ ਆਉਣ ਲੱਗ ਜੇ, ਤੁਹਾਡੇ ਸਾਰਿਆਂ ਦੇ ਪਿਆਰ ਨਾਲ, ਸਤਿਕਾਰ ਨਾਲ ਮੇਰੀ YouTube ਦੀ ਅਰਨਿੰਗ ਜਦੋਂ ਆਉਣ ਲੱਗ ਗਈ, ਮੈਂ ਤਾਂ ਆਪ ਦੋ ਤਿੰਨ ਦੀਦੀਆਂ ਤਾਂ ਮੇਰੀਆਂ ਬਹੁਤ ਅੱਖ 'ਚ ਹੈ ਵੀ ਜਿਨ੍ਹਾਂ ਨੂੰ ਮੈਨੇ ਬਹੁਤ ਪਿਆਰ ਦੇ ਵਿੱਚ ਬੁਲਾ ਕੇ ਘਰ ਇੰਨਾ ਮਾਣ ਸਤਿਕਾਰ ਕਰਨਾ, ਕੁਝ ਕੋਈ ਪ੍ਰੋਗਰਾਮ ਕਰਾਈਏ, ਆਪਾਂ ਉਹਨਾਂ ਨੂੰ ਘਰ ਬੁਲਾਈਏ ਤੇ ਮੈਂ ਬਹੁਤ ਸਾਰੀਆਂ ਸੌਗਾਤਾਂ ਦਵਾਂ ਪਿਆਰ ਦੇ ਵਿੱਚ, ਹਨਾ। ਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਬਲੌਗ ਕਾਫੀ ਲੰਬਾ ਹੋ ਗਿਆ, ਕੁਝ ਗੱਲਾਂ ਬਾਤਾਂ ਨਾਲ, ਹਨਾ, ਕੁਝ ਉਹਦੇ ਨਾਲ। ਤੇ ਲੋ ਜੀ, ਬਲੌਗ the and ਇੱਥੇ ਕਰਨ ਲੱਗੇ ਹਾਂ। ਤੇ ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਿਆ। ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਲਾਈਕ ਬਹੁਤ ਘੱਟ ਆਉਂਦੇ ਜੀ, ਵਿਊਜ਼ ਕਾਫੀ ਵੱਧ ਜਾਂਦੇ ਨੇ ਪਰ ਲਾਈਕ ਨਹੀਂ ਆਉਂਦੇ। ਤਾਂ ਪਲੀਜ਼ ਲਾਈਕ the button ਨਾ ਐ ਹੁੰਦਾ ਤਾਂ ਉਹਨੂੰ ਵੀ ਟੱਚ ਕਰ ਦਿਆ ਕਰੋ, ਅਨਲਾਈਕ ਨਾ ਕਰਿਆ ਕਰੋ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਹੈਗਾ, ਉਹ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ ਜੀ। ਸਗੋਂ ਵੀਡੀਓ ਨੂੰ ਵੱਧ ਤੋਂ ਵੱਧ ਦੇਖ ਲਿਆ ਕਰੋ। ਚਲੋ ਜੀ, ਵੀਡੀਓ the and ਕਰਦੇ ਹਾਂ। ਜੈ ਸ਼੍ਰੀ ਕ੍ਰਿਸ਼ਨਾ।